ਤਰਨਤਾਰਨ ਅਧੀਨ ਪੈਂਦੇ ਪਿੰਡ ਕੈਰੋਵਾਲ ਵਿਖੇ ਉਸ ਸਮੇਂ ਦਹਿਸ਼ਤ ਫੈਲ ਗਈ ਜਦੋਂ ਪਿੰਡ ਵਿੱਚ ਅਵਾਰਾ ਕੁੱਤਿਆਂ ਨੇ ਪੰਜ ਸਾਲਾ ਬੱਚੇ ਨੂੰ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਤੱਕ ਘਟਨਾ ਦਾ ਪਤਾ ਲੱਗਦੇ ਪਿੰਡ ਵਾਸੀ ਬੱਚੇ ਨੂੰ ਬਚਾਉਣ ਲਈ ਘਟਨਾ ਸਥਾਨ ਤੇ ਪਹੁੰਚੇ, ਉਦੋਂ ਤੱਕ ਬੱਚੇ ਦੀ ਮੌਤ ਹੋ ਚੁੱਕੀ ਸੀ। ਜਾਣਕਾਰੀ ਦਿੰਦਿਆਂ ਪਿੰਡ ਵਾਸੀ ਦਲਬੀਰ ਸਿੰਘ ਨੇ ਕਿਹਾ ਹੈ ਕਿ ਮਰਨ ਵਾਲੇ ਬੱਚੇ ਦਾ ਨਾਮ ਅਮਨਿੰਦਰ ਸਿੰਘ ਉਰਫ ਮਨੀ, ਪੁੱਤਰ ਸੁਖਵਿੰਦਰ ਸਿੰਘ ਵਾਸੀ ਕੈਰੋਵਾਲ ਹੈ ਅਤੇ ਬੱਚੇ ਦੇ ਪਿਤਾ ਦੀ ਦਿਮਾਗੀ ਹਾਲਤ ਠੀਕ ਨਾ ਹੋਣ ਕਰਕੇ ਉਸ ਦੀ ਪਤਨੀ ਰਮਨਪ੍ਰੀਤ ਕੌਰ ਊਨੇ ਵਿਖੇ ਫੈਕਟਰੀ 'ਚ ਕੰਮਕਾਜ ਕਰਦੀ ਹੈ। ਮ੍ਰਿਤਕ ਬੱਚਾ ਦਰਗਾਹ ਜੋਗੀ ਪੀਰ ਤੇ ਮੱਥਾ ਟੇਕਣ ਚਲਾ ਗਿਆ ਸੀ ਅਤੇ ਰਸਤੇ ਵਿੱਚ ਚਾਰ ਪੰਜ ਅਵਾਰਾ ਕੁੱਤਿਆਂ ਨੇ ਉਸ ਨੂੰ ਘੇਰ ਕੇ ਨੋਚਣਾ ਸ਼ੁਰੂ ਕਰ ਦਿੱਤਾ। ਬੱਚੇ ਦੀ ਰੋਣ ਦੀ ਆਵਾਜ਼ ਸੁਣ ਕੇ ਜਦੋਂ ਤੱਕ ਪਿੰਡ ਵਾਸੀ ਬੱਚੇ ਨੂੰ ਬਚਾਉਣ ਵਾਸਤੇ ਪਹੁੰਚੇ, ਉਦੋਂ ਤੱਕ ਬੱਚੇ ਦੀ ਮੌਤ ਹੋ ਚੁੱਕੀ ਸੀ। ਫਿਲਹਾਲ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਅਵਾਰਾ ਕੁੱਤਿਆਂ ਤੋਂ ਨਿਜਾਤ ਦਿਵਾਉਣ ਦੀ ਮੰਗ ਕੀਤੀ ਹੈ ਤਾਂ ਜੋ ਅੱਗੇ ਤੋਂ ਅਜਿਹੀ ਮੰਦਭਾਗੀ ਘਟਨਾ ਨਾ ਵਾਪਰ ਸਕੇ।
ਜਗ੍ਹਾ ਬਾਬਿਆਂ ਦੀ, ਉੱਥੇ ਮੱਥਾ ਟੇਕਣ ਵਾਸਤੇ ਜਾ ਰਿਹਾ ਸੀ, ਨਜ਼ਦੀਕ ਹੀ ਹੈ ਜਗ੍ਹਾ ਉਹ, ਤੇ ਉਹ ਅਵਾਰਾ ਕੁੱਤਿਆਂ ਨੇ ਉਹਨੂੰ ਨੋਚ ਨੋਚ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉਹ ਡੈਥ ਹੋ ਗਈ।
ਕੀ ਨਾਂ ਸੀ?
ਮੁੰਡੇ ਦਾ ਨਾਂ ਮਨਿੰਦਰਪਾਲ ਸਿੰਘ, ਕੋਈ ਪੰਜ ਕੁ ਸਾਲ ਦੇ ਲਗਭਗ ਉਹਦੀ ਉਮਰ ਸੀ। ਅਸੀਂ ਇਹਦੀ ਪ੍ਰਸ਼ਾਸਨ ਕੋਲ ਮੰਗ ਇਹਦੀ ਕੀ ਕਰਦੇ ਹਾਂ? ਅਸੀਂ ਪ੍ਰਸ਼ਾਸਨ ਕੋਲੋਂ ਜਵਾਬ ਮੰਗਦੇ ਹਾਂ ਕਿ ਸਾਡੇ ਬੱਚਿਆਂ ਨੂੰ ਅਵਾਰਾ ਕੁੱਤੇ ਨੋਚ ਨੋਚ ਕੇ ਖਾ ਰਹੇ ਆ। ਉੱਥੇ ਇਹ ਪਾਸ਼ ਕਲੋਨੀਆਂ 'ਚ ਬੈਠੇ ਆ,
ਇਹ ਕੁੱਤੇ ਮਾਰਨ ਨਹੀਂ ਦਿੰਦੇ ਕੁੱਤੇ।
ਉੱਥੇ ਇਹ ਆਰਡਰ ਪਾਸ ਕਰਦੇ ਆ। ਜਿੱਥੇ ਇਹ ਬੈਠੇ ਉੱਥੇ ਤੇ ਮੱਖੀ ਮੱਛਰ ਵੀ ਲਾਗੇ ਇਹਨਾਂ ਦੇ ਫਟਕ ਨਹੀਂ ਸਕਦਾ, ਤੇ ਇਹਨਾਂ ਨੂੰ ਕੀ ਪਤਾ ਅਵਾਰਾ ਕੁੱਤਿਆਂ ਦਾ ਦੁੱਖ।
ਸਾਨੂੰ ਜਿਹੜੀ ਇਨਫੋਰਮੇਸ਼ਨ ਆਈ ਹੈ ਜੀ, ਉਹਦੇ ਮੁਤਾਬਕ ਕਾਕਾ ਮਨਿੰਦਰ ਸਿੰਘ, ਉਮਰ ਕਰੀਬ ਸਾਢੇ ਚਾਰ ਸਾਲ, ਬਾਪ ਦਾ ਨਾਮ ਸੁਖਵਿੰਦਰ ਸਿੰਘ ਜੱਟ ਵਾਸੀ ਕੈਰੋਵਾਲ, ਜਿਸ ਦੀ ਮਾਤਾ ਘਰ ਦੇ ਵਿੱਚ ਹੈ ਨਹੀਂ ਸੀ, ਝਗੜਾ ਹੋਇਆ ਸੀ, ਪੰਜ ਛੇ ਮਹੀਨੇ ਤੋਂ ਗਈ ਹੋਈ ਸੀ। ਉਹਦਾ ਪਿਤਾ ਵੀ ਜਿਹੜਾ ਵਾ ਮਾਨਸਿਕ ਤੌਰ ਦੇ ਉੱਤੇ ਉਹਦੀ ਹਾਲਤ ਠੀਕ ਨਹੀਂ ਗੀ। ਇਹ ਕਾਕਾ ਜਿਹੜਾ ਵਾ ਬਾਬੇ ਦੀ ਜਗ੍ਹਾ ਦੇ ਉੱਤੇ ਚੌਲਾਂ ਦੀ ਦੇਗ ਵਰਤਦੀ ਸੀ, ਉੱਥੇ ਲਿਫਾਫਾ ਲੈ ਕੇ ਦੇਗ ਲੈਣ ਵਾਸਤੇ ਜਾ ਰਿਹਾ ਸੀਗਾ। ਰਸਤੇ ਵਿੱਚ ਇਹਨੂੰ ਅਵਾਰਾ ਕੁੱਤਿਆਂ ਨੇ ਘੇਰ ਕੇ ਨੋਚ ਨੋਚ ਕੇ ਇਹਨੂੰ ਮਤਲਬ ਇਹਨੂੰ ਉਹਦੀ ਮੌਤ ਹੋ ਗਈ ਮੌਕੇ ਤੇ ਜੀ। ਇਹਦੀ ਕਾਰਵਾਈ ਜੇਰ ਧਾਰਾ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਅਮਲ ਵਿੱਚ ਲਿਆਂਦੀ ਹੈ ਜੀ। ਗਾਂਹ ਬਾਲਾ ਅਫਸਰਾਂ ਦੇ ਨੋਟਿਸ 'ਚ ਲਿਆਂਦਾ ਜੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ।
ਤਰਨਤਾਰਨ ਤੋਂ ਨਿਸ਼ਾਨ ਸਹੋਤਾ, Khabar Har Pal India ਲਈ।